ਹਾਈਲਾਈਟ ਕੈਪ ਕਿੰਨੇ ਦੀ ਪੈਣੀ ਤੁਹਾਨੂੰ? ਸਿਰਫ ਸੌ ਰੁਪਏ ਦੀ। ਸਿਰਫ ਸੌ ਰੁਪਏ ਦੀ ਤੁਹਾਨੂੰ ਹਾਈਲਾਈਟ ਕੈਪ ਪੈਣੀ ਹੈ। ਐਂਜੋ ਸਿਰਮ, ਐਂਜੋ ਸਿਰਮ ਤੁਹਾਨੂੰ ਕਿੰਨੇ ਦਾ ਦਵਾਂਗਾ? ਤਿੰਨ ਸੌ ਰੁਪਏ ਐਮ ਆਰ ਪੀ ਹੈ, ਪੱਚੀ ਰੁਪਏ ਦਾ ਲਾਵਾਂਗਾ ਤੁਹਾਨੂੰ। ਤਿੰਨ ਸੌ ਰੁਪਏ ਐਮ ਆਰ ਪੀ, ਪੱਚੀ ਰੁਪਏ ਦਾ ਤੁਹਾਨੂੰ ਐਂਜੋ ਸਿਰਮ ਦਵਾਂਗਾ। ਇਹ ਕੈਰਾਟਿਨ ਸਿਰਮ ਆ ਜਾਂਦਾ ਪ੍ਰੋਫੈਸ਼ਨਲ, ਜਿਨ੍ਹਾਂ ਨੇ ਸਮੂਥਨਿੰਗ ਵਗੈਰਾ ਕਰਾਈ ਹੁੰਦੀ ਹੈ। ਕਿੰਨੇ ਦਾ ਪੈਣਾ? ਚਾਰ ਸੌ ਦਾ ਤੁਸੀਂ ਸੇਲ ਕਰਨਾ, ਤੁਹਾਨੂੰ ਪੈਣਾ ਸਿਰਫ ਡੇਢ ਸੌ ਰੁਪਏ ਦਾ। ਠੀਕ ਹੈ, ਤੁਹਾਡਾ ਭਲਾ। ਆ ਫੋਗ ਦਾ ਪਾਊਡਰ ਹੈ, ਚਾਲੀ ਰੁਪਏ ਦਾ ਤੁਸੀਂ ਸੇਲ ਕਰਨਾ, ਤੁਹਾਨੂੰ ਕਿੰਨੇ ਦਾ ਪੈਣਾ? ਬਾਰਾਂ ਰੁਪਏ ਦਾ, ਸਿਰਫ ਬਾਰਾਂ ਰੁਪਏ ਦਾ। ਅੱਜ ਮੇਰੀ ਰੂਹ ਕਰ ਰਹੀ ਹੈ ਤੁਹਾਨੂੰ ਰੇਟ ਦੱਸਾਂ। ਇਹ ਚੈੱਕ ਕਰੋ, ਇਹ ਫੇਸ ਕੈਪਸੂਲ ਹੈਗੇ ਨੇ, ਸਾਰੀ ਦੁਨੀਆ ਨੇ ਸੱਠ ਰੁਪਏ ਦੇ ਸੱਠ ਪੀਸ ਪਾਏ ਆ ਵੀਡੀਓ 'ਚ। ਤੁਹਾਨੂੰ ਕਿੰਨੇ? ਚਾਲੀ ਰੁਪਏ ਦੇ ਸੱਠ ਪੀਸ, ਇੱਕ ਰੁਪਏ ਤੋਂ ਸਸਤਾ ਪੈ ਗਿਆ, ਦਸ ਰੁਪਏ ਦੀ ਸੇਲ ਕਰਨਾ। ਹੈਲੋ, ਇਹ ਦੇਖੋ, ਚਿੱਕ ਦੇ ਸ਼ੈਂਪੂ ਆਏ ਆ। ਚਿੱਕ ਦੇ ਸ਼ੈਂਪੂ ਦੇ ਉੱਤੇ ਐਮ ਆਰ ਪੀ ਦੇਖੋ, ਸੱਤ ਸੌ ਪੱਚੀ ਰੁਪਏ ਐਮ ਆਰ ਪੀ ਹੈ। ਫਰੈਸ਼ ਰੇਟ ਦਾ ਮਾਲ ਹੋਏਗਾ। ਤੁਹਾਨੂੰ ਕਿੰਨੇ ਦਾ ਪੈਣਾ? ਸਿਰਫ ਸਾਢੇ ਤਿੰਨ ਸੌ ਰੁਪਏ ਦਾ। ਸਾਢੇ ਤਿੰਨ ਸੌ ਰੁਪਏ ਦਾ ਚਿੱਕ ਦਾ ਸ਼ੈਂਪੂ। ਟ੍ਰੈਂਡਿੰਗ ਹੈ, ਇਹ ਚੈੱਕ ਕਰੋ। ਇਹ ਕਲੀਨਜ਼ਿੰਗ ਮਿਲਕ ਹੈ ਬ੍ਰਾਂਡਡ, ਤੁਹਾਨੂੰ ਕਿੰਨੇ ਦਾ ਪਿਆ? ਇੱਕ ਸੌ ਅੱਸੀ ਰੁਪਏ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪਿਆ? ਪਚਵੰਜਾ ਰੁਪਏ ਦਾ, ਓਨਲੀ ਪਚਵੰਜਾ ਰੁਪੀਸ। ਆ V L C C sun lotion ਹੈ, ਸਾਰੀ ਦੁਨੀਆ ਨੇ, ਹਰੇਕ ਬੰਦੇ ਨੇ ਵੀਡੀਓ ਪਾਈ ਹੈ। ਕਿੰਨੇ ਦੀ ਪਾਈ ਹੈ? ਦੋ ਸੌ ਰੁਪਏ ਦਾ ਸੈੱਟ। ਮੈਂ ਤੁਹਾਨੂੰ ਕਿੰਨੇ ਦਾ ਦਵਾਂਗਾ? ਇੱਕ ਸੌ ਚਾਲੀ ਰੁਪਏ ਦਾ ਸੈੱਟ। ਮੇਰੇ ਕੋਲ ਆਉਣ ਤੋਂ ਪਹਿਲਾਂ ਸੌ ਬੰਦਿਆਂ ਦੀ ਵੀਡੀਓ ਚੈੱਕ ਕਰ ਲਿਆ ਕਰੋ। ਇਹ ਢਾਈ ਸੌ ਰੁਪਏ ਦਾ ਪੈਣਾ ਹੈ, ਦੋ ਸੌ ਸੋਲਾਂ ਰੁਪਏ ਦਾ ਪੈਣਾ। ਇਹ ਦੇਖੋ, ਹਾਈਲਾਈਟ ਕੈਪ ਕਿੰਨੇ ਦੀ ਪੈਣੀ ਤੁਹਾਨੂੰ? ਸਿਰਫ ਸੌ ਰੁਪਏ ਦੀ। ਸਿਰਫ ਸੌ ਰੁਪਏ ਦੀ ਤੁਹਾਨੂੰ ਹਾਈਲਾਈਟ ਕੈਪ ਪੈਣੀ ਹੈ। ਆਜੋ, ਇਹ ਬਰਡਸ ਦਾ ਪੈਕਟ ਤੁਹਾਨੂੰ ਕਿੰਨੇ ਦਾ ਪੈਣਾ? ਨੱਬੇ ਰੁਪਏ ਦਾ। ਸਿਰਫ ਨੱਬੇ ਰੁਪਏ ਦਾ ਬਰਡਸ ਦਾ ਪੈਕਟ ਹੈ। ਤੇ ਦਿਨੇ ਅਸੀਂ ਵੀਡੀਓ ਨਹੀਂ ਬਣਾ ਪਾਉਂਦੇ ਕਿਉਂਕਿ ਕਸਟਮਰ ਹੁੰਦਾ ਸਾਡੇ ਕੋਲ। ਤੁਹਾਡੇ ਆਸ਼ੀਰਵਾਦ ਦੇ ਨਾਲ ਦਿਨੇ ਆਪਾਂ ਵੀਡੀਓ ਨਹੀਂ ਬਣਾ ਸਕਦੇ। ਹੁਣ ਇਹ ਦੇਖੋ, ਚਿੱਕ ਦੇ ਸ਼ੈਂਪੂ ਆਏ ਆ। ਚਿੱਕ ਦੇ ਸ਼ੈਂਪੂ ਦੇ ਉੱਤੇ ਐਮ ਆਰ ਪੀ ਦੇਖੋ, ਸੱਤ ਸੌ ਪੱਚੀ ਰੁਪਏ ਐਮ ਆਰ ਪੀ ਹੈ। ਫਰੈਸ਼ ਰੇਟ ਦਾ ਮਾਲ ਹੋਏਗਾ। ਤੁਹਾਨੂੰ ਕਿੰਨੇ ਦਾ ਪੈਣਾ? ਸਿਰਫ ਸਾਢੇ ਤਿੰਨ ਸੌ ਰੁਪਏ ਦਾ। ਸਾਢੇ ਤਿੰਨ ਸੌ ਰੁਪਏ ਦਾ ਚਿੱਕ ਦਾ ਸ਼ੈਂਪੂ। ਇਹ ਦੇਖੋ, ਇਹ ਸਪਰੇਅ ਵਾਲਾ ਰੋਜ਼ ਵਾਟਰ ਹੈ, ਸੱਠ ਸੱਤਰ ਰੁਪਏ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪੈਣਾ? ਪੰਦਰਾਂ ਰੁਪਏ ਦਾ। ਫੇਰ ਪੰਦਰਾਂ ਰੁਪਏ ਦਾ rose water. Oxy Life bleach ਤੀਹ ਪਰਸੈਂਟ ਲੈਸ। ਇਹ ਦੇਖੋ, ਇਹ ਕਲੀਨਜ਼ਿੰਗ ਮਿਲਕ ਹੈ, ਕਿੰਨੇ ਦਾ ਪੈਣਾ ਤੁਹਾਨੂੰ? ਚਾਲੀ ਰੁਪਏ ਦਾ। ਚਾਲੀ ਰੁਪਏ ਦਾ ਕਲੀਨਜ਼ਿੰਗ ਮਿਲਕ।
ਆ V L C C sun lotion ਹੈ। ਸਾਰੀ ਦੁਨੀਆ ਨੇ, ਹਰੇਕ ਬੰਦੇ ਨੇ ਵੀਡੀਓ ਪਾਈ ਹੈ। ਕਿੰਨੇ ਦੀ ਪਾਈ ਹੈ? ਦੋ ਸੌ ਰੁਪਏ ਦਾ ਸੈੱਟ। ਮੈਂ ਤੁਹਾਨੂੰ ਕਿੰਨੇ ਦਾ ਦਵਾਂਗਾ? ਇੱਕ ਸੌ ਚਾਲੀ ਰੁਪਏ ਦਾ ਸੈੱਟ। ਮੇਰੇ ਕੋਲ ਆਉਣ ਤੋਂ ਪਹਿਲਾਂ ਸੌ ਬੰਦਿਆਂ ਦੀ ਵੀਡੀਓ ਚੈੱਕ ਕਰ ਲਿਆ ਕਰੋ। ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਹੋਈ ਹੈ ਮੇਰੇ ਤੇ, ਅੱਛੇ ਰੇਟ ਦਵਾਂਗਾ ਤੁਹਾਨੂੰ। ਗੱਲ ਹੀ ਸਾਰੀ ਰੇਟਾਂ ਤੇ ਮੁੱਕਦੀ ਹੈ। ਇਹ ਕੈਰਾਟਿਨ, ਇਹ ਦੇਖੋ, ਐਂਜੋ ਸਿਰਮ। ਐਂਜੋ ਸਿਰਮ ਤੁਹਾਨੂੰ ਕਿੰਨੇ ਦਾ ਦਵਾਂਗਾ? ਤਿੰਨ ਸੌ ਰੁਪਈਆ ਐਮ ਆਰ ਪੀ ਹੈ, ਪੱਚੀ ਰੁਪਏ ਦਾ ਲਾਵਾਂਗਾ ਤੁਹਾਨੂੰ। ਤਿੰਨ ਸੌ ਰੁਪਈਆ ਐਮ ਆਰ ਪੀ, ਪੱਚੀ ਰੁਪਏ ਦਾ ਤੁਹਾਨੂੰ ਐਂਜੋ ਸਿਰਮ ਦਵਾਂਗਾ। ਇਹ ਕੈਰਾਟਿਨ ਸਿਰਮ ਆ ਜਾਂਦਾ ਪ੍ਰੋਫੈਸ਼ਨਲ, ਜਿਨ੍ਹਾਂ ਨੇ ਸਮੂਥਨਿੰਗ ਵਗੈਰਾ ਕਰਾਈ ਹੁੰਦੀ ਹੈ। ਕਿੰਨੇ ਦਾ ਪੈਣਾ? ਚਾਰ ਸੌ ਦਾ ਤੁਸੀਂ ਸੇਲ ਕਰਨਾ, ਤੁਹਾਨੂੰ ਪੈਣਾ ਸਿਰਫ ਡੇਢ ਸੌ ਰੁਪਏ ਦਾ। ਠੀਕ ਹੈ, ਤੁਹਾਡਾ ਭਲਾ ਕਰੇ। ਪਾਊਡਰ ਲਾ ਲਓ, ਆ ਫੋਗ ਦਾ ਪਾਊਡਰ ਹੈ, ਚਾਲੀ ਰੁਪਏ ਦਾ ਤੁਸੀਂ ਸੇਲ ਕਰਨਾ, ਤੁਹਾਨੂੰ ਕਿੰਨੇ ਦਾ ਪੈਣਾ? ਬਾਰਾਂ ਰੁਪਏ ਦਾ, ਸਿਰਫ ਬਾਰਾਂ ਰੁਪਏ ਦਾ। ਅੱਜ ਮੇਰੀ ਰੂਹ ਕਰ ਰਹੀ ਹੈ ਤੁਹਾਨੂੰ ਰੇਟ ਦੱਸਾਂ। ਇਹ ਚੈੱਕ ਕਰੋ, ਆ ਕਲਰ ਟਿਊਬ ਹੈ, ਅਨੀਸ਼ਾ ਦੀ ਕਲਰ ਟਿਊਬ ਹੈ। ਤੁਹਾਨੂੰ ਕਿੰਨੇ ਦੀ ਪੈਣੀ? ਸੌ ਰੁਪਏ ਦੀ। ਠੀਕ ਹੈ ਜੀ। ਅਨੇਗਾ ਦੇ ਕਲਰ ਆ ਗਏ। ਅਨੇਗਾ ਦਾ ਕਲਰ ਤੁਹਾਨੂੰ ਕਿੰਨੇ ਦਾ ਪੈਣਾ? ਪਚਵੰਜਾ ਰੁਪਏ ਦਾ, ਓਨਲੀ ਪਚਵੰਜਾ। ਆ ਦੇਖੋ, ਆ ਫੇਸ ਕੈਪਸੂਲ ਹੈਗੇ ਨੇ। ਸਾਰੀ ਦੁਨੀਆ ਨੇ ਸੱਠ ਰੁਪਏ ਦੇ ਸੱਠ ਪੀਸ ਪਾਏ ਆ ਵੀਡੀਓ 'ਚ। ਤੁਹਾਨੂੰ ਕਿੰਨੇ? ਚਾਲੀ ਰੁਪਏ ਦੇ ਸੱਠ ਪੀਸ, ਇੱਕ ਰੁਪਏ ਤੋਂ ਸਸਤਾ ਪੈ ਗਿਆ, ਦਸ ਰੁਪਏ ਦੀ ਸੇਲ ਕਰਨਾ। ਹੈਲੋ, ਇਹਦੀ ਬੜੀ ਟ੍ਰੈਂਡਿੰਗ ਹੈ। ਇਹ ਚੈੱਕ ਕਰੋ, ਇਹ ਕਲੀਨਜ਼ਿੰਗ ਮਿਲਕ ਹੈ ਬ੍ਰਾਂਡਡ। ਤੁਹਾਨੂੰ ਕਿੰਨੇ ਦਾ ਪਿਆ? ਇੱਕ ਸੌ ਅੱਸੀ ਰੁਪਏ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪਿਆ? ਪਚਵੰਜਾ ਰੁਪਏ ਦਾ, ਓਨਲੀ ਪਚਵੰਜਾ ਰੁਪੀਸ। ਹਰੇਕ ਬੰਦਾ, ਹਰੇਕ ਦੁਕਾਨਦਾਰ ਇੱਕ ਦੋ ਆਈਟਮਾਂ ਦੀ ਵੀਡੀਓ ਪਾ ਦਿੰਦਾ ਜੀ, ਬਸ। ਸਾਡਾ ਉਹ ਕੰਮ ਨਹੀਂ, ਅਸੀਂ ਤੁਹਾਨੂੰ A to Z ਸਾਰੇ ਰੇਟ ਦਵਾਂਗੇ। ਸਾਡੀ ਸਾਰੀ ਵੀਡੀਓ ਚੈੱਕ ਕਰਕੇ ਆਓ। ਹਰੇਕ ਬੰਦਾ ਇੱਕ ਦੋ ਵੀਡੀਓ ਦੇ ਰੇਟ ਪਾਉਂਦਾ, ਇੱਕ ਦੋ।